ਘੂਸਲ ਘੱਟੀ ਬਾਹਮਣੀ ਸਿਵਿਆਂ 'ਚ ਅੱਧ। ਤੁਹਾਨੂੰ ਲੱਗ ਜੂਗਾ ਪਤਾ ਵੀ ਇਹ ਮੈਂ ਬੋਲ ਕਿਹਦੇ ਲਈ ਬੋਲ ਰਿਹਾ। ਅਤੇ ਸਤਿ ਸ਼੍ਰੀ ਅਕਾਲ ਦੋਸਤੋ, ਹੋਪ ਤੁਸੀਂ ਸਾਰੇ ਘੈਂਟ ਹੋਵੋਗੇ, ਜ਼ਬਰਦਸਤ ਹੋਵੋਗੇ ਅਤੇ ਹੋ ਜਾਓ ਕੰਮਾਂ ਕਾਰਾਂ ਤੋਂ ਵਿਹਲੇ, ਕੱਢ ਲਓ ਥੋੜ੍ਹਾ ਜਿਹਾ ਟਾਈਮ ਆਪਣੇ ਭਰਾ ਲਈ ਅਤੇ ਆਇਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀਡੀਓ। ਅਤੇ ਵੀਡੀਓ ਦੇਖ ਕੇ ਤੁਹਾਨੂੰ ਲੱਗ ਲੱਗੇ ਜਾਣਾ ਪਤਾ ਥੰਬਨੇਲ ਤੋਂ ਹੈ ਨਾ ਵੀ ਮੈਂ ਕਿਹਦੀ ਗੱਲ ਕਰਦਾ। ਇਹ ਵੀ ਅੱਜ ਕੱਲ੍ਹ ਚਰਚੇ 'ਚ ਆਈ ਆ, ਇੰਟਰਵਿਊ ਹੋਇਆ ਇਹਦਾ ਤਾਜ਼ਾ ਤਾਜ਼ਾ। ਅਤੇ ਇਹਦਾ ਪਿੱਛੇ ਜਿਹੇ ਕਾਂਡ ਹੋਇਆ ਸੀਗਾ, ਤੁਹਾਨੂੰ ਸਭ ਨੂੰ ਪਤਾ ਹੀ ਹੋਊਗਾ, ਜਦੋਂ ਸਟੇਜ 'ਤੇ ਨੱਚਣ ਲੱਗੇ ਸੀ ਮੁੰਡੇ ਨੇ ਇਹਦੇ ਗਲਾਸ ਮਾਰਿਆ ਸੀ ਚੱਕ ਕੇ। ਖਬਰਾਂ ਕੀ ਗੱਲ ਹੋਈ ਸੀ ਬਿਜਲੀ ਗੱਲ ਤਾਂ ਪਤਾ ਨਹੀਂ। ਅਤੇ ਦੇਖਦੇ ਹਾਂ ਕੀ ਦੋਸ਼ ਲਾਉਂਦੀ ਆ ਇਹ ਕਿਸੇ 'ਤੇ ਜਾਂ ਕੀ ਚੀਜ਼ ਮੂਹਰੇ ਲੈ ਕੇ ਆਉਂਦੀ ਆ ਹੈ ਨਾ, ਕਿੰਨੀ ਕੁ ਲੋਕਾਂ ਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ, ਕੋਈ ਚੰਗੀ ਗੱਲ ਸਿਖਾਉਂਦੀ ਆ। ਅਤੇ ਚਲੋ ਆਜੋ ਦੇਖੀਏ ਕਰਾਂ ਵੀਡੀਓ।
ए हे, रहा नहीं जाता।
ਤੂੰ ਦੋ ਚਾਰ ਗੇੜੇ ਜੇ ਮਾਰੇਗਾ ਤੇ ਕੁੜੀ ਤੇਰੇ ਨਾਲ ਸੈੱਟ ਹੋ ਜੂਗੀ ਹੈ, ਜਾਂ ਫਿਰ ਤੂੰ ਕਹਿੰਦਾ ਕਿ ਕੁੜੀ ਤੇਰੇ ਨਾਲ ਬੈਠ ਗਈ ਆ ਹਨਾ, ਤੇ ਹੁਣ ਜੇ ਉਹ ਤੇਰੇ ਨਾਲ ਬਹਿ ਗਈ ਆ ਤੇ ਉਹ ਪੱਕਾ ਤੇਰੇ ਨਾਲ ਰੈਡੀ ਹੋਣ ਲਈ ਬੈਠੀ ਆ।
ਯਾਰ ਸਾਰੀ ਡਿਪੈਂਡ ਨਾ ਤੁਹਾਡੇ ਤੁਹਾਡੇ ਕਰੈਕਟਰ 'ਤੇ ਹੁੰਦੀ ਆ, ਤੁਹਾਡੇ ਆਪਣੇ ਆਪ 'ਤੇ ਹੁੰਦੀ ਆ ਹੈ ਨਾ। ਕੋਈ ਵੀ ਕੁੜੀ ਆ ਹੈ ਨਾ, ਅਤੇ ਜੇ ਉਹ ਕੁੜੀ ਸਹੀ ਆ ਆਪਣੀ ਜਗ੍ਹਾ 'ਤੇ ਬਿਲਕੁਲ ਉਹ ਰਾਈਟ ਆ, ਸਹੀ ਆ ਹੈ ਨਾ, ਕੋਈ ਵੀ ਮੁੰਡਾ ਕੋਈ ਵੀ ਮੁੰਡਾ ਮਤਲਬ ਉਹਨੂੰ ਤੰਗ ਪਰੇਸ਼ਾਨ ਨਹੀਂ ਕਰ ਸਕਦਾ, ਠੀਕ ਆ। ਜੇ ਉਹ ਕੁੜੀ ਕੋਈ ਰਿਸਪੋਂਸ ਦਊਗੀ ਤਾਂ ਹੀ ਉਹ ਮੁੰਡਾ ਉਹਦੇ ਪਿੱਛੇ ਜਾਊਗਾ। ਐਵੇਂ ਬਿਨਾਂ ਗੱਲ ਤੋਂ ਕੋਈ ਵੀ ਮੁੰਡਾ ਇੱਦਾਂ ਪਾਗਲ ਨਹੀਂ ਹੈਗਾ ਵੀ ਕੋਈ ਉਹਦੇ ਮਗਰ ਮਗਰ ਜਾਊਗਾ।
ਜਾਂ ਫਿਰ ਤੂੰ ਕਹਿੰਦਾ ਕਿ ਕੁੜੀ ਤੇਰੇ ਨਾਲ ਬੈਠ ਗਈ ਆ ਹਨਾ, ਤੇ ਹੁਣ ਜੇ ਉਹ ਤੇਰੇ ਨਾਲ ਬਹਿ ਗਈ ਆ ਤੇ ਉਹ ਪੱਕਾ ਤੇਰੇ ਨਾਲ ਰੈਡੀ ਹੋਣ ਲਈ ਬੈਠੀ ਆ। ਮੈਂ ਕਿਹਾ ਤੈਨੂੰ ਮੱਤ ਦੇਣ ਲਈ ਬੈਠੀ ਆ ਮੈਂ। ਮੈਂ ਕਿਹਾ ਅੱਜ ਤੇ ਰੋਕਤਾ ਤੂੰ, ਮੈਂ ਕਿਹਾ ਅੱਗੇ ਤੋਂ ਆਹ ਸ਼ਕਲ ਨੂੰ ਮੈਂ ਕਿਹਾ ਰਸਤੇ 'ਚ ਕਿਤੇ ਘੇਰ ਨਾ ਲਈ। ਮੈਂ ਵਿਆਹ ਨਹੀਂ ਕਰਾਣਾ ਤੇ ਟੈਸਟ ਟਿਊਬ ਬੇਬੀ ਕਨਸੀਵ ਕੀਤਾ ਹੋਇਆ ਤਾਂ ਜੋ ਮੈਂ ਸਿੰਗਲ ਪੇਰੈਂਟਿੰਗ ਕਰਾਂ ਆਪਣੇ ਬੱਚੇ ਦੀ, ਕਿਉਂਕਿ ਸਾਡੀ ਲਾਈਨ ਦੀਆਂ ਕੁੜੀਆਂ ਨੂੰ ਨਾ ਚੱਜ ਦਾ ਘਰ ਵਾਲਾ ਮਿਲਣਾ ਬਹੁਤ ਕਿਸਮਤ ਦੀ ਗੱਲ ਆ। ਮੈਂ
ਬੇਟਾ, ਇੰਨਾ ਦੁੱਖ ਜਿਹੜਾ ਆ ਮੈਂ ਸੁਣ ਨਹੀਂ ਸਕਦਾ ਤੁਹਾਡਾ, ਬਹੁਤ ਤੁਸੀਂ ਦੁਖੀ ਹੋ।
ਤੂੰ ਆਹ ਕੈਮਰੇ ਦੇ ਸਾਹਮਣੇ ਆ ਕੇ ਤੂੰ ਕੀ ਲੋਕਾਂ ਨੂੰ, ਮਤਲਬ ਲੋਕਾਂ ਦੀਆਂ ਕੁੜੀਆਂ ਨੂੰ ਤੂੰ ਕੀ ਸਲਾਹ ਦੇ ਰਹੀ ਹੈ, ਕੀ ਐਡਵਾਈਜ਼ ਕਰ ਰਹੀ ਹੈ, ਕਾਹਦੀ ਤੂੰ ਮਸ਼ਹੂਰੀ ਕਰ ਰਹੀ ਹੈ ਵੀ ਤੁਹਾਨੂੰ ਬੰਦੇ ਦੀ ਲੋੜ ਨਹੀਂ, ਠੀਕ ਆ। ਜੇ ਤੁਹਾਨੂੰ ਕੋਈ ਮੁੰਡਾ ਨਹੀਂ ਪਸੰਦ ਨਾ ਕਰੋ ਵਿਆਹ, ਸਵਾਦ ਲਓ ਜ਼ਿੰਦਗੀ ਦਾ, ਠੀਕ ਆ। ਖੇ ਖਾਓ ਇੱਧਰ ਉੱਧਰ, ਮੁੜ ਕੇ ਜਦੋਂ ਬੱਚਾ ਕਰਨਾ ਤਾਂ ਟੈਸਟ ਟਿਊਬ ਬੇਬੀ ਕਰ ਲਓ। ਓਏ ਉਹ ਵੀ ਕਰਨ ਲਈ ਤਾਂ ਲੋੜ ਪੈਣੀ ਓ ਆ, ਉਹ ਕਿਹੜਾ ਬਿਨਾਂ ਐਵੇਂ ਬਣ ਜੂ, ਉਹ ਵੀ ਸਾਲਾ ਸਮਾਨ ਨਾਲੇ ਬਣੂ। ਕਿਹਦਾ ਸਮਾਨ ਆ ਉਹ? ਮਾੜੀ ਮੋਟੀ ਸ਼ਰਮ ਕਰ ਯਾਰ, ਤੂੰ ਜੱਟਾਂ ਦੀ ਕੁੜੀਆਂ ਤੇਰੇ ਗੋਤ ਮਗਰ ਸੰਧੂ ਲੱਗਦਾ, ਸੰਧੂ ਕੇ ਸਿੱਧੂ ਹੈਂ, ਤੂੰ ਕਿਉਂ ਯਾਰ ਤੂੰ ਬਦਨਾਮ ਕਰਦੀਆਂ ਜੱਟਾਂ ਨੂੰ ਵੀ? ਸ਼ਰਮ ਕਰ ਯਾਰ ਮਾੜੀ ਮੋਟੀ। ਕੀ ਪਤਾ ਕਿਹਦਾ ਬੀਜ ਆ ਉਹ, ਕਿਹਦਾ ਬੀਜ ਆ, ਕਿਹਦੇ ਨਾਲ ਉਹ ਬੱਚਾ ਹੋਣਾ, ਕਿੱਦਾਂ ਦੀ ਉਹਦੀ ਨਸਲ ਆ।
ਯਾਰ ਕੀ ਯਾਰ ਸਾਲਾ ਕੋਈ ਇਹਨਾਂ ਨੂੰ ਸਮਝਾਉਣ ਵਾਲਾ ਬੰਦਾ ਨਹੀਂ ਹੈਗਾ ਯਾਰ, ਪਿਓ ਤਾਂ ਹੈਗਾ ਇਹਦਾ।
ਮੈਂ ਸ਼ਰੇਆਮ ਕਹਿੰਦੀ ਆ ਕਿ ਜਦੋਂ ਮੇਰੇ ਤੇ ਕੋਈ ਕੱਲ ਨੂੰ ਵੀ ਪ੍ਰੋਬਲਮ ਆਏਗੀ, ਜੇ ਮੇਰੇ ਕਿਸੇ ਨੇ ਹੱਥ ਨਾ ਫੜੇ ਤੇ ਮੈਂ ਉਹਦਾ ਸਿਰ ਹੀ ਪਾੜ ਕੇ ਆਉਂਗੀ, ਠੀਕ ਆ?
ਹੂੰ ਹੂੰ ਹੂੰ
ਉਸ ਤੋਂ ਬਾਅਦ ਕਾਨੂੰਨ ਜੋ ਕਰਦਾ, ਕਾਨੂੰਨ ਵੈਸੇ ਵੀ ਕਿਸੇ ਨਾਲ ਕਦੀ ਇਨਸਾਫ ਉਨਸੂਫ ਕਰਦਾ ਨਹੀਂ ਆ। ਜਿੱਧਰ ਪੱਲੜਾ ਭਾਰਾ ਹੁੰਦਾ ਆ, ਉਧਰ ਹੀ ਸਾਰੇ ਖੜੇ ਹੋ ਜਾਂਦੇ ਆ।
ਲੋਕਾਂ ਦਾ ਕਾਨੂੰਨ ਦੇ ਉੱਤੇ ਤੇ ਇੱਕ ਲਾਸਟ ਵਿਸ਼ਵਾਸ ਹੁੰਦਾ ਆ।
ਕਾਨੂੰਨ ਕਾਨੂੰਨ ਕੁਛ ਨਹੀਂ ਆ। ਜੇ ਤੁਹਾਡੇ ਕੋਲ ਪੈਸੇ ਆ ਤੇ ਕਾਨੂੰਨ ਤੁਹਾਡਾ, ਜੇ ਨਹੀਂ ਪੈਸੇ ਤੇ ਕੋਈ ਨਹੀਂ ਤੁਹਾਨੂੰ ਪੁੱਛੇਗਾ। ਸਾਡਾ ਦੂਜਾ ਮਾ ਕਾਨੂੰਨ ਆ ਸਾਡਾ ਇੱਥੇ ਦੇ ਪੰਜਾਬ ਦਾ, ਬਹੁਤ ਫੁੱਦੂ ਕਾਨੂੰਨ ਆ। ਉਹ ਅੱਧੀਆਂ ਕੁੜੀਆਂ ਵਿਆਹ ਤੋਂ ਬਾਅਦ ਆਈਆਂ ਨੇ ਇਸ ਲਾਈਨ 'ਚ।
ਹੂੰ ਹੂੰ ਹੂੰ
ਉਹਨਾਂ ਦੀ ਇੰਨੀ ਮਜਬੂਰੀ ਹੋ ਗਈ ਕਿ ਵਿਆਹ ਤੋਂ ਬਾਅਦ ਹੁਣ ਡਾਂਸ ਕਰ ਰਹੀਆਂ ਨੇ ਉਹ। ਕੋਈ
ਯਾਰ ਆਹ ਇੱਕ ਤਾਂ ਜਿਹੜਾ ਦਗੜ ਦੱਲਾ ਜਿਹਾ ਨਾ ਹੁਣ ਹੈਗਾ, ਉਹਨੂੰ ਸਰਦਾਰ ਭਾਈ ਆ, ਠੀਕ ਆ ਬਾਈ, ਮਾੜੀ ਮੋਟੀ ਯਾਰ ਸ਼ਰਮ ਕਰ। ਤੁਹਾਨੂੰ ਹੀ ਦੇਖਣਾ ਚਾਹੀਦਾ ਯਾਰ ਤੁਸੀਂ ਕਿਹਦੀ ਇੰਟਰਵਿਊ ਕਰਨਾ ਹੈ, ਇਹ ਹੈ ਕੌਣ ਆ। ਨਾਲੇ ਜਿਸ ਹਿਸਾਬ ਨਾਲ ਤੇਰੇ ਨਾਲ ਇੰਟਰਵਿਊ ਕਰ ਰਹੀ ਆ ਕੁੜੀ, ਜਿਸ ਹਿਸਾਬ ਨਾਲ ਤੇਰੇ ਨਾਲ ਗੱਲਾਂ ਕਰ ਰਹੀ ਆ, ਤੈਨੂੰ ਵੀ ਰਿਸਪੈਕਟ ਤੱਕ ਨਹੀਂ ਦੇ ਰਹੀ ਇਹ ਕੁੜੀ ਵੀ ਕੋਈ ਬੰਦਾ ਇਹਦੀ ਇੰਟਰਵਿਊ ਲੈਣ ਆਇਆ ਵੀ ਮੈਂ ਕਿੱਦਾਂ ਗੱਲ ਕਰ ਰਹੀ ਹਾਂ, ਇਹਨੂੰ ਇੰਨੀ ਅਕਲ ਨਹੀਂ ਹੈਗੀ ਬਾਈ ਹੈਂ। ਅਤੇ ਤੂੰ ਹੋਰ ਇਹਦੇ ਵਿੱਚ ਹੋਰ ਇਹ ਤੋਂ ਤੂੰ ਕੀ ਭਾਲਦਾ ਵਾ? ਇਹਦੇ ਨਾਲ ਤੇਰੀ ਇੱਜ਼ਤ ਕੋਈ ਨਹੀਂ ਬਣਨੀ, ਤੈਨੂੰ ਲੋਕਾਂ ਨੇ ਗਾਲਾਂ ਹੀ ਕੱਢਣੀਆਂ ਨੇ, ਠੀਕ ਹੈ। ਤੇਰਾ ਕੰਮ ਹੋਰ ਆ, ਤੂੰ ਪੱਤਰਕਾਰ ਆ ਬਾਈ, ਨਾਲੇ ਸਿਆਣਾ ਬਣਾ ਬੰਦਾ, ਤੂੰ ਕਿਹਦੀ ਇੰਟਰਵਿਊ ਲੈਣ ਆਇਆ? ਤੈਨੂੰ ਯਾਰ ਸ਼ਰਮ ਨਹੀਂ ਆਉਂਦੀ? ਕੀ ਕੀਤਾ ਇਹਨੇ? ਗਾਲਾਂ ਕੱਢਦੀ ਆ, ਦਾਰੂ ਪੀਂਦੀ ਆ, ਸਟੇਜਾਂ 'ਤੇ ਚੜ੍ਹ ਕੇ ਨੱਚਦੀ ਆ, ਡਾਂਸਰ ਆ, ਹੋਰ ਇਹਦਾ ਕੀ ਕੀਤਾ ਵਾ ਦੱਸ ਤਾਂ ਮੈਨੂੰ।
ਕੋਈ ਨਹੀਂ ਇੱਥੇ ਸਾਥ ਦਿੰਦਾ ਕਿਸੇ ਦਾ। ਮੈਂ
ਤੈਨੂੰ ਕੋਈ ਗਲਤ ਛੇੜਦਾ, ਤੇਰੇ ਨਾਲ ਕੋਈ ਗਲਤ ਹਰਕਤ ਕਰਦਾ ਤਾਂ ਇਹ ਤੇਰਾ ਰਾਈਟ ਆ, ਤੂੰ ਉਹਨੂੰ ਰੋਕ ਸਕਦੀ ਆ ਕਿਸੇ ਤਰੀਕੇ ਵੀ, ਠੀਕ ਆ, ਇਹ ਤੇਰਾ ਰਾਈਟ ਆ। ਪਰ ਜੋ ਤੂੰ ਆ ਕਹਿ ਰਹੀ ਆ ਵੀ ਹਾਂ ਪੁਲਿਸ ਨੇ ਤੇਰਾ ਸਾਥ ਨਹੀਂ ਦਿੱਤਾ, ਮੇਰੇ ਖਿਆਲ ਨਾਲ ਜਿੰਨਾ ਤੇਰਾ ਸਾਥ ਦਿੱਤਾ ਜਦੋਂ ਤੇਰਾ ਰੌਲਾ ਪਿਆ ਸੀਗਾ, ਪੁਲਿਸ ਨੇ ਤੇਰਾ ਬਹੁਤ ਸਪੋਰਟ ਕਰੀ ਆ ਪੁਲਿਸ ਨੇ ਤੇਰੀ, ਠੀਕ ਆ। ਊਂ ਵੈਸੇ ਵੀ ਵੈਸੇ ਵੀ ਇੰਡੀਆ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਵੀ ਤੂੰ ਕਹਿ ਲਾ ਖਾਸ ਕਰਕੇ ਜਿੰਨੀਆਂ ਸਹੂਲਤਾਂ ਜਨਾਨੀਆਂ ਨੂੰ ਨੇ ਨਾ, ਉਨੀਆਂ ਬੰਦਿਆਂ ਨੂੰ ਨਹੀਂ ਹੈਗੀਆਂ, ਠੀਕ ਆ। ਤੇਰੇ ਤੇਰੇ ਕੇਸ ਦੇ ਵਿੱਚ ਬਹੁਤ ਹਾਈ ਲੈਵਲ 'ਤੇ ਬੰਦੇ ਲੱਗੇ ਹੋਏ ਸੀਗੇ, ਠੀਕ ਆ, ਪੁਲਿਸ ਵਾਲੇ ਵੀ। ਅਤੇ ਇਹ ਗੱਲ ਇਹ ਗੱਲ ਤਾਂ ਤੂੰ ਨਾ ਕਹਿ ਵੀ ਤੇਰੀ ਹੈਲਪ ਨਹੀਂ ਕਰੀ ਪੁਲਿਸ ਨੇ, ਇਹ ਤਾਂ ਤੂੰ ਬਹੁਤ ਗਲਤ ਕਹਿ ਰਹੀ ਆ, ਇਲਜ਼ਾਮ ਲਾ ਰਹੀ ਆ ਪੰਜਾਬ ਪੁਲਿਸ ਦੇ ਉੱਪਰ ਵੀ, ਠੀਕ ਆ। ਪੰਜਾਬ ਪੁਲਿਸ ਜਨਾਨੀ ਦੇ ਹੱਕਾਂ ਲਈ ਤਾਂ ਜ਼ਰੂਰ ਖੜ੍ਹਦੀ ਆ ਬਈ, ਅਤੇ ਇਹ ਤਾਂ ਤੂੰ ਇਲਜ਼ਾਮ ਲਾ ਰਹੀ ਆ।
ਕੋਈ ਨਹੀਂ ਇੱਥੇ ਸਾਥ ਦਿੰਦਾ ਕਿਸੇ ਦਾ। ਮੈਂ ਦਾਰੂ ਪੀਤੀ ਹੋਈ ਆ, ਚਲੋ ਮੈਂ ਬਾਹਰ ਚਲੀ ਗਈ ਹਾਂ ਗਲੀ ਦੇ ਵਿੱਚ, ਗਲੀ ਮੈਂ ਮਤਲਬ ਸਾਰਿਆਂ ਨੂੰ ਸਰਟੀਫਿਕੇਟ ਮਿਲ ਗਿਆ ਕਿ ਕੋਈ ਮੈਨੂੰ ਛੇੜ ਦੇ, ਮੇਰਾ ਰੇਪ ਕਰ ਦੇਵੇ, ਕੋਈ ਮੈਨੂੰ ਫੜ ਲੇ।
ਹੂੰ
ਕਲਕੱਤੇ ਵਾਲੀ ਕੁੜੀ ਜਾਂ ਕੋਈ ਵੀ, ਜਿਹਦਾ ਵੀ ਕੁੜੀ ਦਾ ਰੇਪ ਹੁੰਦਾ, ਉਹਦੀ ਕੀ ਗਲਤੀ ਹੁੰਦੀ ਆ, ਹਨਾ?
ਹੂੰ ਹੂੰ
ਹੁਣ ਕੱਲ ਨੂੰ ਇਹ ਥੋੜੀ ਆ ਕਿ ਮੈਂ ਬਹੁਤ ਤਾਕਤਵਰ, ਮੈਂ ਬਾਹੂਬਲੀ ਆ, ਚਾਰ ਬੰਦੇ ਮੈਨੂੰ ਆ ਕੇ ਘੇਰ ਲੈਣਗੇ ਤੇ ਮੈਂ ਕੁਛ ਨਹੀਂ ਕਰ, ਮੈਂ ਬੜਾ ਕੁਛ ਕਰ ਦੂੰਗੀ।
ਆਪਣਾ ਜ਼ੋਰ ਤਾਂ ਲਾ।
ਫਿਲਮਾਂ ਵਾਲਾ ਸੀਨ ਥੋੜੀ ਹੈ ਕਿ ਮੈਂ ਉੱਤੇ ਘਸੁੰਨ ਮੁੱਕੀਆਂ ਚਲਾ ਦੂੰਗੀ।
ਹੂੰ ਹੂੰ
ਮੇਰੇ ਨਾਲ ਤਾਂ ਜੋ ਉਹਨਾਂ ਨੇ ਕਰਕੇ ਜਾਣਾ, ਉਹ ਤਾਂ ਖੋ ਹੀ ਜਾਣਾ ਮੇਰੇ ਨਾਲ।
ਹੂੰ
ਗੋਆ ਵਗੈਰਾ 'ਚ ਦੇਖ ਲਓ, ਬਿਕਨੀ ਪਾ ਕੇ ਘੁੰਮਦੀਆਂ, ਉੱਥੇ ਨਹੀਂ ਕੋਈ ਕਿਸੇ ਨੂੰ ਫੜਦਾ, ਉੱਥੇ ਨਹੀਂ ਕੋਈ ਕਿਸੇ ਨੂੰ ਕੁਛ ਕਹਿੰਦਾ।
ਹੂੰ ਉੱਥੇ ਨਹੀਂ ਪੜਦਾ ਹੈ। ਕਿ ਉੱਥੇ ਲੋਕਾਂ ਦੀ ਸੋਚ ਉੱਦਾਂ ਦੀ ਹੈਗੀ ਆ ਜਿਹੜੇ ਅਹ, ਇਸ ਤਰ੍ਹਾਂ ਦਾ ਕੁਝ ਉਹਨਾਂ ਨੂੰ।
ਆਪਣੇ ਵੀ ਆਪਣੇ ਵੀ ਇੱਥੋਂ ਥਾਈਲੈਂਡ ਜਾਣਗੇ ਨਾ ਤੇ ਬੜੇ ਬਣਨਗੇ ਕਿ ਹਾਂ ਪਤਾ ਨਹੀਂ ਅਸੀਂ ਕਿੰਨੇ ਕੁ ਵੱਡੇ ਪੜ੍ਹੇ ਲਿਖੇ ਆ, ਤੇ ਉਹੀ ਜਦੋਂ ਇੱਥੇ ਆ ਜਾਣਗੇ ਤੇ ਉਹਨਾਂ ਦੀ ਉੱਥੇ ਬੇੜਾ ਗਰਕ ਇੱਥੇ ਆ ਕੇ ਹੋ ਜਾਂਦਾ।
ਹੂੰ ਹੂੰ
सबर करो, बोला धक्का।
ਹੈ ਕੁਸੇ ਘੱਟੀ ਦੱਸ, ਕੰਪੇਅਰ ਵੀ ਕਿਹਨੂੰ ਕਰਦੀ ਆ? ਗੋਆ ਨੂੰ, ਗੋਆ ਨੂੰ ਕੰਪੇਅਰ ਕਰਦੀ ਆ ਪੰਜਾਬ ਨਾਲ, ਹੈਂ? ਇਹ ਸਾਲੀਏ ਉਰੇ ਉਰੇ ਬੀਚ ਆ, ਇੱਥੇ ਬੀਚ ਆ ਪੰਜਾਬ ਦੇ ਵਿੱਚ, ਹੈਂ? ਹੱਦ ਆ ਯਾਰ, ਕਿੱਦਾਂ ਦਾ ਕੰਪੈਰੀਜ਼ਨ ਕਰਦੀ ਆ ਤੂੰ, ਹੈਂ? ਕਿੱਥੇ ਥਾਈਲੈਂਡ, ਕਿੱਥੇ ਗੋਆ, ਕਿੱਥੇ ਪੰਜਾਬ, ਜਮੇ ਸ਼ਰਮ ਲਾਤੀ ਯਾਰ। ਉਹ ਇੱਕ ਮਾਹੌਲ ਹੁੰਦਾ, ਠੀਕ ਆ, ਉਹ ਉਨਾ ਕੁ ਏਰੀਆ ਵਾ, ਠੀਕ ਆ, ਉਹ ਸਪੈਸ਼ਲ ਉਸ ਤਰ੍ਹਾਂ ਹੀ ਉੱਥੇ ਸਾਰੇ ਲੋਕ ਹੀ ਉੱਦਾਂ ਦੇ, ਟੂਰਿਸਟ ਹੀ ਉੱਥੇ ਉੱਦਾਂ ਦੇ ਆਉਂਦੇ ਨੇ, ਠੀਕ ਆ। ਜਦੋਂ ਇਹਨੂੰ ਆਜ਼ਾਦੀ ਮਿਲੀ ਸੀ ਨਾ ਗੋਆ ਨੂੰ, ਉੱਥੇ ਗੋਆ ਨੂੰ ਉੱਥੇ ਫਰਾਂਸੀਸੀ ਰਹਿੰਦੇ ਸੀਗੇ, ਜੇ ਤੈਨੂੰ ਪਤਾ ਹੋਵੇ। ਉੱਥੇ ਉਹੀ ਕਲਚਰ ਉਹਨਾਂ ਨੇ ਅਡੋਪਟ ਕਰ ਲਿਆ, ਠੀਕ ਆ। ਉੱਥੇ ਕ੍ਰਿਸਚਨ ਰਹਿੰਦੇ ਨੇ, ਉਹ ਉੱਦਾਂ ਦਾ ਹੀ ਮਾਹੌਲ ਆ ਉੱਥੇ, ਠੀਕ ਆ। ਉੱਥੇ ਜੇ ਮੁੰਡੇ ਕੁੜੀਆਂ ਉਹਨਾਂ ਲਈ ਇੱਕੋ ਚੀਜ਼ ਆ, ਉਹਨਾਂ ਲਈ ਕੋਈ ਫਰਕ ਨਹੀਂ ਹੈਗਾ, ਉਹ ਐਕਸਾਈਟ ਨਹੀਂ ਹੁੰਦੇ। ਅਸੀਂ ਜਿਹੜੀ ਜਗ੍ਹਾ 'ਤੇ ਰਹਿੰਦੇ ਹਾਂ ਨਾ, ਸਾਡੇ ਇਹ ਚੀਜ਼ਾਂ ਸਾਹਮਣੇ ਨਹੀਂ ਆਉਂਦੀਆਂ ਗੀਆਂ ਪੰਜਾਬ ਦੇ ਵਿੱਚ ਜਾਂ ਹੋਰ ਵੀ ਆਪਣੇ ਆਸੇ ਪਾਸੇ। ਇੱਥੇ ਲੋਕ ਨੰਗੇ ਨਹੀਂ ਘੁੰਮਦੇ, ਠੀਕ ਆ। ਇੱਥੇ ਐਕਸਾਈਟ ਹੁੰਦੇ ਨੇ ਲੋਕ। ਜੇ ਅਸੀਂ ਨੰਗਪੁਣਾ ਦੇਖਾਂਗੇ ਤਾਂ ਦਿਮਾਗ ਦੇ ਵਿੱਚ ਉਹ ਚੀਜ਼ ਆਊਗੀ। ਜੀ ਟਾਈਮ ਤੋਂ ਬਾਹਰ ਨਿਕਲ ਜਾ, ਠੀਕ ਆ। ਕੋਈ ਇੱਦਾਂ ਦਾ ਥਾਂ ਹੈ ਨਹੀਂ ਗਾ ਪੰਜਾਬ ਦੇ ਵਿੱਚ ਜਿੱਦਾਂ ਜਿੱਥੇ ਇਸ ਤਰ੍ਹਾਂ ਗਲਤ ਕੰਮ ਹੋਵੇ, ਠੀਕ ਆ। ਉਹ ਲੋਕ ਹੀ ਸਾਲੇ ਹੋਰ ਹੁੰਦੇ ਨੇ ਮਾੜੀਆਂ ਜਾਤਾਂ ਦੇ ਅਤੇ ਮਾੜੇ ਲੋਕ ਜਿਹੜੇ ਇੱਥੇ ਸਾਲੇ ਆ ਜਾਂਦੇ ਨੇ। ਪੰਜਾਬ ਦਾ ਕੋਈ ਬੰਦਾ ਐਸਾ ਨਹੀਂ ਹੈਗਾ ਜਿਹੜਾ ਇਹ ਇੱਦਾਂ ਦਾ ਇੱਦਾਂ ਦਾ ਚੀਜ਼ ਕਰੇ ਕਿਸੇ ਕੁੜੀ ਦੇ ਨਾਲ, ਠੀਕ ਆ। ਐਡਾ ਵੀ ਪੰਜਾਬ ਗਿਰਿਆ ਹੋਇਆ ਨਹੀਂ ਹੈਗਾ। ਪੰਜਾਬ ਇੱਜ਼ਤਾਂ ਬਚਾਉਣ ਵਾਲਾ, ਨਾ ਕਿ ਇੱਜ਼ਤਾਂ ਲੁੱਟਣ ਵਾਲਾ, ਠੀਕ ਆ। ਜਿਹੜੀ ਤੂੰ ਐਗਜ਼ਾਮਪਲ ਦੇ ਰਹੀ ਆ ਕਲਕੱਤੇ ਵਾਲੀ ਕੁੜੀ ਦੀ, ਉਹਦੀ ਕੋਈ ਹੋਰ ਗੱਲਬਾਤ ਸੀ, ਉਹ ਰੰਜਿਸ਼ ਦੇ ਵਿੱਚ ਕੰਮ ਹੋਇਆ ਵਾ, ਠੀਕ ਆ। ਰੰਜਿਸ਼ ਦੇ ਵਿੱਚ ਕੰਮ ਹੋਇਆ ਅਤੇ ਨਾਲ ਕਰਵਾਇਆ ਗਿਆ, ਉਹ ਬਹੁਤ ਹਾਈ ਲੈਵਲ ਵਾਲਾ ਕੰਮ ਹੋਇਆ। ਜੋ ਵੀ ਹੋਇਆ ਉਹਨੂੰ ਤੂੰ ਇੱਥੇ ਆਪਣੇ ਪੰਜਾਬ ਵਾਲੀਆਂ ਕੁੜੀਆਂ ਨਾਲ ਕੰਪੇਅਰ ਨਾ ਕਰ। ਉਹ ਤਾਂ ਡਾਕਟਰ ਸੀਗੀ, ਬਹੁਤ ਚੰਗੀ ਕੁੜੀ ਸੀ, ਉਹਦੇ ਨਾਲ ਮਾੜਾ ਹੋਇਆ, ਉਹਦੇ ਨਾਲ ਮਾੜਾ ਹੋਇਆ ਆਪਾਂ ਮੰਨਦੇ ਹਾਂ, ਠੀਕ ਆ। ਉਹਨੇ ਉਹਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਪਰ ਜਿਹੜੀ ਤੂੰ ਆ ਬਕਵਾਸ ਮਾਰਦੀ ਆ, ਇਹ ਤਾਂ ਸਰਾਸਰ ਝੂਠ ਆ, ਠੀਕ ਆ। ਤੁਸੀਂ ਆਜ਼ਾਦੀ ਆਜ਼ਾਦੀ ਦਾ ਨਜਾਇਜ਼ ਫਾਇਦਾ ਚੱਕਦੇ ਹੋ, ਨਜਾਇਜ਼ ਫਾਇਦਾ ਚੱਕਦੀ ਹੋ ਤੁਸੀਂ। ਹਰ ਦੂਜੀ ਤੀਜੀ ਰੀਲ ਖੋਲ੍ਹ ਕੇ ਦੇਖ ਲਾ, ਭੋਰਾ ਭੋਰਾ ਕੁੜੀਆਂ ਤੇਰ੍ਹਾਂ ਤੇਰ੍ਹਾਂ ਚੌਦਾਂ ਚੌਦਾਂ ਸਾਲ ਦੀਆਂ ਨੰਗੀਆਂ ਹੋਈਆਂ ਬੈਠੀਆਂ ਨੇ। ਆ ਤੈਨੂੰ ਮੈਂ ਹੁਣੇ ਨਾਲ ਵੀਡੀਓ ਦੇ ਲਾ ਲਾ ਕੇ ਅਟੈਚ ਕਰ ਕਰਕੇ ਦਿਖਾ ਦੇਣਾ ਤੈਨੂੰ। ਕਿੰਨੀਆਂ ਕੁ ਦਿਖਾਈ ਜਾਵਾਂ ਯਾਰ, ਆਪਣੇ ਆਪ ਨੂੰ ਸ਼ਰਮ ਆ ਜਾਂਦੀ ਆ ਆਪਣੇ ਆਪ ਨੂੰ, ਕੀ ਕੁਛ ਦਿਖਾਈ ਜਾਈਏ।
ਇਹ ਸਿੱਖਾਂ ਦੀ ਸਾਈਡ ਲੈਣ ਦਾ ਕੀ ਮਤਲਬ? ਮੈਂ ਆਲਰੇਡੀ ਸਿੱਖਾਂ ਦੀ ਫੈਮਿਲੀ ਚੋਂ ਬਿਲੋਂਗ ਕਰਦੀ ਆ, ਮੈਨੂੰ ਲੋੜ ਨਹੀਂ ਵੀ ਮੈਂ ਉਹਨਾਂ ਦੀ ਸਪੋਰਟ ਲਵਾਂ, ਮੈਂ ਤਾਂ ਖੁਦ ਹੀ ਕਿਸੇ ਦਾ ਸਿਰ ਪਾੜ ਸਕਦੀ ਆ।
ਸਿੱਖ ਫੈਮਿਲੀ ਚੋਂ।
ਤੂੰ ਸਿੱਖਾਂ ਦੀਆਂ ਕੁੜੀਆਂ, ਸੰਧੂਆਂ ਦੀ ਕੁੜੀਆਂ, ਤਾਂ ਫਿਰ ਤੂੰ ਕਿਉਂ ਆ ਬੇਸ਼ਰਮੀ ਕਰਦੀ ਆਂ, ਹੈਂ? ਤੈਨੂੰ ਕਿਉਂ ਨੱਚਣਾ ਪੈ ਗਿਆ? ਇਹ ਕੋਈ ਬਹੁਤਾ ਚੰਗਾ ਪ੍ਰੋਫੈਸ਼ਨ ਨਹੀਂ ਹੈਗਾ, ਠੀਕ ਆ। ਇਹ ਪਹਿਲੇ ਟਾਈਮਾਂ 'ਚ ਵੀ ਇਹਨੂੰ ਇਸੀ ਤਰੀਕੇ ਨਾਲ ਦੇਖਿਆ ਜਾਂਦਾ ਸੀ, ਅੱਜ ਵੀ ਇਹਨੂੰ ਇਹੀ ਦੇਖਿਆ ਜਾਊ, ਫਿਊਚਰ ਵਿੱਚ ਵੀ ਇਹੀ ਦੇਖਿਆ ਜਾਣਾ। ਇਹ ਕੋਈ ਚੰਗੀ ਚੀਜ਼ ਨਹੀਂ ਹੈਗੀ। ਇਹਨੂੰ ਤੂੰ ਜਸਟੀਫਾਈ ਕਰਨ 'ਤੇ ਲੱਗੀ ਹੋਈ ਆ ਵੀ ਮੈਂ ਬਹੁਤ ਸਹੀ ਚੀਜ਼ ਕਰ ਰਹੀ ਹਾਂ। ਸਹੀ ਕੀ ਆ ਤੇਰੀ? ਹੁਣ ਮੈਂ ਇੱਥੇ ਦੋ ਵੀਡੀਓ ਲਾ ਕੇ ਦਿਖਾ ਦਿੰਦਾ ਲੋਕਾਂ ਨੂੰ।
ਜਾਂ ਤੇਰਾ ਉੱਪਰਲਾ ਸਮਾਨ ਹਿੱਲੂ ਜਾਂ ਥੱਲਿਓਂ ਹਿੱਲੂ ਜਾਂ ਤੇਰਾ ਪਿਛਵਾੜਾ ਹਿੱਲੂ, ਫਿਰ ਤੂੰ ਗੰਦੇ ਗੰਦੇ ਇਸ਼ਾਰੇ ਕਰਦੀ ਆ ਬਣਾ ਕੇ ਮੂੰਹ। ਦੱਸ ਇਹਦਾ ਕੀ ਮਤਲਬ ਆ? ਇਹ ਕਾਹਦੇ ਲਈ ਕਰਦੀ ਆ ਫਿਰ ਤੂੰ? ਇਹਦਾ ਮਤਲਬ ਸਮਝਾ ਦੇ। ਇਹਦੇ ਨਾਲ ਹੋਊਗਾ ਕਿ ਜਿਹੜਾ ਸਾਹਮਣੇ ਵਾਲਾ ਬੰਦਾ ਹੋਊ ਕੀ ਹੋਊ ਉਹਦਾ? ਮਨੋਰੰਜਨ ਹੀ ਹੋਊ ਉਹਦਾ, ਬੰਦਾ ਖੁਸ਼ ਹੋਊ ਤੈਨੂੰ ਦੇਖ ਕੇ, ਐਕਸਾਈਟ ਹੋਊਗਾ ਵੀ ਕਿੰਨੀ ਘੈਂਟ ਆ। ਹਾਂ,
ਕਦੇ ਮੁੰਡਾ ਬੇਬੇ ਵਾਲਾ ਸ਼ਾਲ ਬਣ ਜੇ।
ਚਲੋ ਇਸ ਟੌਪਿਕ ਤੋਂ ਪਰੇ ਹੁੰਦੇ ਹਾਂ, ਥੋੜ੍ਹਾ ਜਿਹਾ ਰਿਲੈਕਸ ਕਰੀਏ ਆਪਣੇ ਆਪ ਨੂੰ। ਆਪਾਂ ਗੱਲ ਕਰਦੇ ਹਾਂ ਮਿਸਟਰ ਬਾਵੇ ਦੀ। ਮਿਸਟਰ Bawa ਅਤੇ ਮਿਸਟਰ ਬਾਵੀ ਲੁਧਿਆਣੇ ਵਾਲੇ ਬਲੋਗਰ। ਅਤੇ ਮੈਂ ਯਾਰ ਬਾਈ ਇਹਨਾਂ ਤੋਂ ਬੇਕਾਰ ਫੁੱਦੂ ਇਨਸਾਨ ਨਹੀਂ ਦੇਖੇ। ਦੋਏ ਦੋਏ ਆਦਮੀ ਤੀਵੀਂ ਐਡੇ ਬੇਕਾਰ ਨੇ ਯਾਰ। ਇਹ ਤਾਂ ਯਾਰ ਉਹਨੂੰ ਵੀ ਟੱਪ ਗਏ, ਉਹ ਜਿਹੜੇ ਜਿਹਨੇ ਸਲਫਾਸ ਖਾਧੀ ਸੀ, ਕੀ ਸੀ ਉਹਦਾ ਨਾਮ? ਇੱਕ ਮਿੰਟ ਯਾਰ, ਖਾ ਜਾਂਦੀ ਆ
ਬਹੁਤ ਬੜੀਆ ਮੁੰਨਾ।
ਨਾਲ ਗੱਲ ਕਰੀ ਮਾੜੀ ਜਿਹੀ।
ਕੀ ਕਹਿੰਦਾ ਪਿਆ?
ਐਵੇਂ ਮੇਰਾ ਦਿਮਾਗ ਖਾਧਾ ਪਿਆ, ਕਹਿੰਦਾ ਪਤਾ ਨੀ ਕੌਣ ਆ, ਪਤਾ ਨੀ। ਕਹਿੰਦਾ ਮੈਂ ਸਿੰਮੇ ਦੀ ਕਲਾਸ 'ਚ ਪੜ੍ਹਦਾ ਸੀ, ਮੈਂ ਤੈਨੂੰ ਬੜਾ ਪਿਆਰ ਕਰਦਾ।
ਕਾਜਲ ਤੇ ਵੀ ਤੂੰ ਚੜਿਆ ਤਿੰਨ ਸੌ ਰੁਪਇਆ ਦੇ।
ਸੀ। ਵਧੀਆ ਬਲੌਗ ਬਲੂਗ ਚੱਲਦੇ ਸੀ ਅਤੇ ਅੱਜ ਕੱਲ੍ਹ ਇਹਨਾਂ ਦਾ ਚੱਲਦਾ ਨਹੀਂ ਕੋਈ ਕੰਟੈਂਟ, ਤਾਂ ਕਰਕੇ ਵੀ ਮਤਲਬ ਝੂਠ 'ਤੇ ਝੂਠ ਮਾਰੀ ਜਾਊ, ਹਰ ਬਲੌਗ 'ਚ ਇਹਦਾ ਝੂਠ ਹੀ ਹੁੰਦਾ, ਠੀਕ ਆ। ਇਹ ਕੁਛ ਵੀ ਬਕਵਾਸ ਮਾਰ ਸਕਦਾ, ਸਿਰੇ ਤੋਂ ਸਿਰੇ ਗੰਦੇ ਤੋਂ ਗੰਦੀ ਬਕਵਾਸ ਮਾਰ ਸਕਦਾ ਇਹ ਅਤੇ ਆਦਮੀ ਤੀਵੀਂ ਦੋਵੇਂ ਰਲੇ ਹੋਏ ਨੇ, ਠੀਕ ਆ। ਬਾਕੀ ਇੱਕ ਜਿਹੜੀ ਮੈਂ ਹੋਰ ਗੱਲ ਸੁਣੀ ਆ ਬਾਈ, ਮੈਂ ਸੁਣ ਕੇ ਹੈਰਾਨ ਹੋ ਗਿਆ ਵੀ ਇਹ ਜਿਹੜੇ ਪਲਾਟਾਂ ਦੇ ਵਿੱਚ ਰਹਿੰਦੇ ਨੇ ਲੁਧਿਆਣੇ, ਵੀ ਉੱਥੇ ਗਲਤ ਕੰਮ ਕਰਦੇ ਨੇ। ਮਤਲਬ ਆਪਣੇ ਘਰ ਨੂੰ ਵੀ ਇਹਨਾਂ ਨੇ ਓਯੋ ਹੋਟਲ ਬਣਾ ਕੇ ਰੱਖਤਾ ਵੀ ਹੈ ਨਾ, ਇਹਨਾਂ ਦੇ ਕੋਲੇ ਮਤਲਬ ਵੀ ਜਿਹਨੇ ਵੀ ਜਾਣਾ ਨਾ ਇਹ ਰੂਮ ਦੇ ਦਿੰਦੇ ਆ ਉਹਨੂੰ। ਇਹ ਮੈਂ ਨਹੀਂ ਕਹਿ ਰਿਹਾ, ਇਹ ਤੁਸੀਂ ਰਿੰਪਲ ਦੀ ਵੀਡੀਓ ਆਹ ਦੇਖੋ, ਸੁਣ ਲਓ।
ਦੱਸਦਾ ਸੀ ਫੜੀ ਗਈ ਸੀ ਪ੍ਰੀਤ, ਵੀ ਪ੍ਰੀਤ ਦੇ ਭਰਾ ਨੂੰ ਸ਼ੱਕ ਪੈ ਗਿਆ ਸੀ, ਪ੍ਰੀਤ ਮੇਰੇ ਨਾਲ ਘੁੰਮਣ ਗਈ ਸੀ ਬੇਕਰੀ ਤੋਂ ਬਹਾਨਾ ਮਾਰ ਕੇ। ਯਾਦ ਹੈ ਕਿ ਨਹੀਂ ਯਾਦ? ਥੱਥੇ ਖੋਲੀ ਆਪਦੀਆਂ ਲਵ ਸਟੋਰੀਆਂ ਪਿੱਛੇ। ਇਹਨਾਂ ਭੈਣ ਚੋਦਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ, ਇਹਨਾਂ ਨੇ ਘਰ ਨਹੀਂ ਸਾਲਿਆਂ ਨੇ ਘਰ ਨੂੰ ਓਯੋ ਬਣਾ ਰੱਖਿਆ। ਆ ਵੀਡੀਓ ਵੇਖੋ ਇਹਦੀ ਝੂਠ ਦੀ।
ਬਈ ਪੈਡੀਕਿਉਰ ਹੋ ਰਿਹਾ, ਇੱਧਰ ਚੈੱਕ ਕਰੋ। ਹੈਂ? ਬਈ ਪੈਡੀਕਿਉਰ ਹੋ ਰਿਹਾ, ਇੱਧਰ ਚੈੱਕ ਕਰੋ।
ਆ ਕੌਣ ਆ ਪਿੱਛੇ ਨੰਗਾ ਮੁੰਡਾ ਤੁਰਿਆ ਜਾਂਦਾ ਤੇਰੇ ਪਿੱਛੋਂ? ਤੇਰੇ ਕੁੜੀ ਬਾਹਰ ਨਿਕਲੀ ਆਉਂਦੀ ਆ। ਹੁਣ ਆਏ ਨਾ ਆਖਦੀ ਸ਼ੈਂਕ 'ਚ ਕੱਛਾਂ ਧੋਣ ਗਿਆ ਸੀ ਆਪਦੀਆਂ, ਕਿਉਂਕਿ ਬਾਥਰੂਮ ਉਧਰ ਨਹੀਂ, ਬਾਥਰੂਮ ਤੁਹਾਡਾ ਦੂਜੇ ਪਾਸੇ ਆ। ਹੋਰ ਕਰੋ ਹੋਮ ਟੂਰ। ਥੱਥੇ ਇਹੋ ਜਿਹੀਆਂ ਤੇਰੀਆਂ ਸੌ ਗਲਤੀਆਂ ਵੀਡੀਓ 'ਚ ਜਿਹੜੀਆਂ ਮੈਂ ਨੋਟ ਕਰਕੇ ਬੈਠਾ ਤੇ ਕਦੇ ਵਿਖਾਈਆਂ ਨਹੀਂ, ਤੇ ਹੁਣ ਮੈਂ ਇੱਕ ਇੱਕ ਕਰਕੇ ਸਾਰੀਆਂ ਵਿਖਾਊਂਗਾ। ਕੌਣ ਆ ਇਹ ਮੁੰਡਾ ਕੁੜੀ? ਐਨ।
ਬਾਵੇ ਦੀ ਘਰ ਵਾਲੀ ਆ ਹੈ ਨਾ, ਵੀ ਇਹ ਸਨੈਪਚੈਟ 'ਤੇ ਕਿਸੇ ਨਾਲ ਗੱਲ ਕਰਦੀ ਸੀਗੀ, ਉਹਦੇ ਨਾਲ ਵੀ ਹੋਰ ਵੀ ਬਥੇਰਿਆਂ ਨਾਲ ਕਰਦੀ ਹੋਣੀ ਆ ਅਤੇ ਮਤਲਬ ਬਾਅਦ 'ਚੋਂ ਸਾਰਾ ਕੁਛ ਕਲੀਅਰ ਕਰ ਦਿੰਦੀ ਆ, ਬਾਵੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੱਕ ਦਿੰਦੀ ਆ ਕੰਮ, ਸਾਫ਼ ਕਰ ਦਿੰਦੀ ਆ, ਮੈਸੇਜ ਮੂਸੇਜ ਸਾਰਾ ਕੁਝ ਡਿਲੀਟ ਕਰ ਦਿੰਦੀ ਆ ਵੀ ਕਿਤੇ ਬਾਵੇ ਨੂੰ ਪਤਾ ਨਾ ਲੱਗ ਜਾਵੇ। ਅਤੇ ਮਤਲਬ ਹੈਗੀ ਉਹ ਗਲਤੀ ਆ, ਇਹਦਾ ਮਤਲਬ ਗਲਤੀ ਆ ਉਹ। ਅਤੇ ਹੁਣ ਜਿਹੜਾ ਅੱਜ ਦਾ ਇਹਨਾਂ ਨੇ ਪ੍ਰੈਂਕ ਬਣਾਇਆ, ਸ਼ੂਟ ਕੀਤਾ ਹੈ ਨਾ, ਵੀ ਇਹ ਕਿਸੇ ਫਰੈਂਡ ਦੇ ਫੋਨ ਤੋਂ ਕਾਲ ਕਰਦਾ ਆਪਣੀ ਘਰ ਵਾਲੀ ਨੂੰ। ਪਹਿਲਾਂ ਮੈਨੂੰ ਐਂ ਦੱਸੋ, ਸਭ ਤੋਂ ਵੱਡੀ ਗੱਲ, ਜਿਹੜਾ ਬੰਦਾ ਤੁਹਾਡੇ ਨਾਲ ਚੌਵੀ ਸੌ ਘੰਟੇ ਰਹਿੰਦਾ, ਠੀਕ ਆ, ਉਹ ਮੰਨ ਲਓ ਉਹਦੀ ਹੁਣ ਵਾਈਫ ਆ, ਉਹ ਉਹ ਉਹਦੇ ਨਾਲ ਤਾਂ ਰਹਿੰਦੀ ਆ ਉਹ ਚੌਵੀ ਸੌ ਘੰਟੇ, ਉਹਨੂੰ ਉਹਦੀ ਆਵਾਜ਼ ਨਹੀਂ ਪਛਾਣ ਆਊ, ਭਾਵੇਂ ਜਿਹੜੇ ਮਰਜ਼ੀ ਫੋਨ ਤੋਂ ਫੋਨ ਕਰ ਲਵੇ ਉਹ, ਇਹਦਾ ਇਹ ਨਹੀਂ ਹੋ ਸਕਦਾ ਵੀ ਵੀ ਉਹਨੂੰ ਉਹਦੀ ਆਵਾਜ਼ ਨਾ ਪਛਾਣ ਆਈ ਹੋਵੇ, ਠੀਕ ਆ। ਇਹ ਰਲ ਮਿਲ ਕੇ ਸਾਲੇ ਪ੍ਰੈਂਕ ਕਰਦੇ ਨੇ। ਇਹ ਪ੍ਰੈਂਕ ਕਰਨ ਦਾ ਸਿਰਫ ਇੱਕੋ ਇੱਕ ਮਤਲਬ ਸੀਗਾ ਵੀ ਇਹ ਆਪਣੀ ਥੋੜ੍ਹੀ ਜਿਹੀ ਇਮੇਜ ਸੁਧਾਰ ਸਕੇ ਬਾਵੇ ਦੀ ਘਰ ਵਾਲੀ, ਕਿਉਂਕਿ ਬਾਵੇ ਦੀ ਘਰ ਵਾਲੀ ਦੀ ਹੋ ਗਈ ਬੇਇੱਜ਼ਤੀ ਬਹੁਤ ਜ਼ਿਆਦਾ, ਠੀਕ ਆ, ਕਿਉਂਕਿ ਇਹ ਸਨੈਪਚੈਟ 'ਤੇ ਲੱਗੀ ਰਹਿੰਦੀ ਹੈ ਜਨਤਾ ਨਾਲ, ਠੀਕ ਆ। ਕੀ ਪਤਾ ਬਾਬਾ ਰਲ ਕੇ ਨਾਲ ਕਰਾਉਂਦਾ ਹੋਵੇ ਮੀਆਂ ਬੀਬੀ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਤਾਂ ਲੋਕਾਂ ਦੇ ਜ਼ਮੀਰ ਇੰਨੇ ਮਰ ਗਏ ਨਾ, ਗਿਰ ਗਏ ਬੰਦੇ ਸਾਲੇ, ਠੀਕ ਹੈ। ਆਦਮੀ ਤੀਵੀਂ ਰਲ ਕੇ ਕੀ ਪਤਾ ਸਿਸਟਮ ਚਲਾਉਂਦੇ ਹੋਣ ਕੋਈ। ਜਿਹੜੇ ਇਹਨਾਂ ਦੇ ਥੱਲੇ ਕਮੈਂਟ ਕਰਦੇ ਨੇ, ਠੀਕ ਆ, ਉਹਨਾਂ ਦੇ ਮੈਂ ਕਮੈਂਟ ਵੀ ਪੜ੍ਹੇ ਸੀਗੇ, ਇਹ ਬਾਅਦ ਚੋਂ ਡਿਲੀਟ ਡਲੂਟ ਕਰ ਦਿੰਦੇ ਹੋਣੇ ਆ। ਜਿਹੜੇ ਜਿਹੜੇ ਬੰਦੇ ਮਤਲਬ ਇਹਨਾਂ ਦੇ ਆਲੇ ਦੁਆਲੇ, ਇਹਨਾਂ ਦੇ ਘਰ ਦੇ ਆਲੇ ਦੁਆਲੇ ਰਹਿੰਦੇ ਨੇ ਜਾਂ ਇਹਨਾਂ ਦੇ ਫਰੈਂਡ ਸਰਕਲ 'ਚ ਇਹਨਾਂ ਨੂੰ ਜਾਣਦੇ ਨੇ, ਉਹ ਬੰਦੇ ਦੱਸਦੇ ਨੇ ਵੀ ਇਹ ਗਲਤ ਕੰਮ ਕਰਦੇ ਨੇ। ਇਹ ਰੂਮ ਮਤਲਬ ਕਹਿ ਲਓ ਵੀ ਦੇਹ ਵਪਾਰ ਵਾਲਾ ਧੰਦਾ ਹੀ ਬਣਾਇਆ ਪਿਆ ਇਹਨਾਂ ਨੇ। ਓਯੋ ਓਯੋ ਹੋਟਲ ਫੇਲ ਕਰਤਾ ਵੀ ਆਓ ਜਾਓ ਕਰੋ ਅਤੇ ਜਾਓ, ਉਹ ਵਾਲਾ ਸਿਸਟਮ ਚਲਾਇਆ ਹੋਇਆ ਇਹਨਾਂ ਨੇ। ਬਈ ਮੈਂ ਐਵੇਂ ਨਹੀਂ ਕਹਿ ਰਿਹਾ, ਮੈਂ ਜੋ ਸਾਹਮਣੇ ਦੇਖਿਆ ਵੀਡੀਓ ਦੇ ਵਿੱਚ ਮੈਂ ਤਾਂ ਉਹੀ ਕਹਿ ਰਿਹਾ ਵਾਂ, ਠੀਕ ਹੈ ਕਿ ਨਹੀਂ। ਆਹ ਰਿੰਪਲ ਦੀ ਵੀਡੀਓ ਦੇ ਵਿੱਚ ਵੀ ਥੱਲੇ ਮੈਂ ਕਮੈਂਟ ਵੀ ਦੇਖੇ ਸੀਗੇ ਅਤੇ ਉਹ ਤਾਂ ਬਹੁਤ ਕੁਛ ਕਹਿ ਰਹੇ ਸੀ ਕਮੈਂਟਾਂ ਦੇ ਵਿੱਚ, ਤਾਂ ਉਹ ਤਾਂ ਇਹਦੀ ਮਾਂ ਬਾਰੇ ਵੀ ਬਹੁਤ ਕੁਛ ਕਹਿ ਰਿਹਾ, ਆਪਾਂ ਹੁਣ ਨਹੀਂ ਕਹਿੰਦੇ, ਚਲੋ ਛੱਡੋ ਉਹ ਗੱਲ ਨੂੰ। ਪਰ ਜੋ ਵੀ ਇਹਦੇ ਬੰਦੇ ਆਲੇ ਦੁਆਲੇ ਰਹਿੰਦੇ ਆ ਉਹਨਾਂ ਦਾ ਸਭ ਕੁਛ ਪਤਾ ਹੀ ਆ। ਜਾਣੀ ਇਹਨਾਂ ਨੇ ਆਹ ਜਿਹੜਾ ਪ੍ਰੈਂਕ ਆ ਸ਼ੂਟ ਕੀਤਾ ਵਾ ਹੈ ਨਾ, ਵੀ ਕਿਸੇ ਹੋਰ ਦੇ ਫੋਨ ਤੋਂ ਮੈਂ ਫੋਨ ਕਰਦਾ ਆਪਣੀ ਘਰ ਵਾਲੀ ਨੂੰ ਹੈ ਨਾ, ਵੀ ਮੇਰੀ ਘਰ ਵਾਲੀ ਤਾਂ ਬੜੀ ਚੰਗੀ ਆ ਬਾਵੀ ਤਾਂ, ਇਹ ਤਾਂ ਇਹ ਤਾਂ ਕਿਸੇ ਨਾਲ ਗੱਲ ਹੀ ਨਹੀਂ ਕਰਦੀ ਹੈ ਨਾ। ਅਤੇ ਪਹਿਲੀ ਗੱਲ ਤਾਂ ਜੇ ਜੇ ਇਹ ਗੱਲ ਕਰਦੀ ਆ, ਮਤਲਬ ਕਿਸੇ ਦਾ ਅਨਨੋਨ ਦਾ ਫੋਨ ਆ ਗਿਆ, ਪਹਿਲੀ ਗੱਲ ਤਾਂ ਚੱਲ ਚਲੋ ਇੱਕ ਵਾਰੀ ਤਾਂ ਬੰਦਾ ਚੱਕਦਾ ਹੈ ਨਾ, ਚਲੋ ਉਹਨੇ ਚੱਕਿਆ, ਠੀਕ ਆ, ਪੁੱਛਿਆ ਹਾਂਜੀ ਤੁਸੀਂ ਕੌਣ, ਓਕੇ ਠੀਕ ਆ। ਜਦੋਂ ਬੰਦਾ ਨਹੀਂ ਜਾਣਦਾ ਯਾਰ, ਅਨਨੋਨ ਆ, ਬੰਦਾ ਫੋਨ ਕੱਟ ਕੇ ਰੱਖ ਦੂ। ਹੁਣ ਉਹਨੂੰ ਸਾਹਮਣੇ ਪਤਾ ਵਾ ਵੀ ਭਾਈ ਕੋਈ ਮੁੰਡਾ ਮੈਨੂੰ ਫੋਨ ਕਰ ਰਿਹਾ, ਪਰੇਸ਼ਾਨ ਕਰ ਰਿਹਾ, ਤੰਗ ਕਰ ਰਿਹਾ, ਉਹ ਫੋਨ ਹੀ ਕਿਉਂ ਚੱਕੂ, ਫੋਨ ਹੀ ਕਿਉਂ ਚੱਕੂ ਉਹ ਕੁੜੀ, ਜੇ ਉਹ ਇੰਟਰਸਟਿਡ ਹੀ ਨਹੀਂ ਹੈਗੀ। ਜੇ ਬਾਵੇ ਦੇ ਪ੍ਰੈਂਕ ਬਾਰੇ ਇਹਨੂੰ ਨਹੀਂ ਪਤਾ ਸੀ, ਜੇ ਇਹਨੂੰ ਆਵਾਜ਼ ਨਹੀਂ ਪਛਾਣ 'ਚ ਆਈ, ਫਿਰ ਇਹਦਾ ਮਤਲਬ ਇਹ ਹੈਗੀ ਆ ਗਲਤ, ਕਿਉਂਕਿ ਇੰਟਰਸਟ ਲੈ ਰਹੀ ਆ ਜਿਹੜਾ ਬੰਦੇ ਨੇ ਮਤਲਬ ਕਾਲ ਕੀਤੀ ਆ ਉਹਦੇ ਨਾਲ ਇੰਟਰਸਟ ਲੈ ਰਹੀ ਆ ਗੱਲਾਂ ਕਰਨ 'ਚ, ਠੀਕ ਹੈ ਕਿ ਨਹੀਂ। ਉਹਨੇ ਫੋਨ ਨਹੀਂ ਕੱਟਿਆ, ਹਾਂ ਠੀਕ ਹੈ, ਚਲੋ ਕੁੜੀ ਇੱਕ ਅੱਧੀ ਵਾਰ, ਇੱਕ ਵਾਰ ਉਹਨੇ ਕੱਟਤਾ ਫੋਨ, ਮੁੜ ਕੇ ਤਾਂ ਗੱਲਾਂ ਮਾਰੀ ਗਈ ਉਹਦੇ ਨਾਲ, ਸਾਰੀਆਂ ਗੱਲਾਂ ਮਾਰੀਆਂ ਉਹਨੇ। ਅਤੇ ਅਤੇ ਇਹਨਾਂ 'ਤੇ ਬਣਾਵਾਂਗੇ ਰੋਸਟ ਵੀਡੀਓ ਛੇਤੀ। ਮੇਰਾ ਵੀਰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ ਮੇਰਾ ਵੀਰ। ਅਤੇ ਆਪਣਾ ਕੰਮ ਇਹੀ ਆ, ਜਿਹੜੇ ਆ ਹੈਗੇ ਨੇ ਡੰਗਰ, ਜਿੰਨੇ ਡੰਗਰ ਇਕੱਠੇ ਹੋਏ ਨੇ ਆ, ਜਿੰਨੇ ਆ ਜਿਹੜੇ ਨੰਗੇਜ ਪੁਣਾ ਕਰਦੀਆਂ ਜਨਾਨੀਆਂ, ਇਹ ਸਾਰਿਆਂ ਦੀ ਧੌੜੀ ਲਾਹੁਣੀ, ਬਸ ਆਪਣਾ ਕੰਮ ਇਹੀ ਆ, ਇਹਨਾਂ ਨੂੰ ਸੁਧਾਰਨਾ ਅਤੇ ਇਹਨਾਂ 'ਤੇ ਰੋਸਟ ਕੱਢਣਾ, ਆਪਣਾ ਬਸ ਇਹੀ ਕੰਮ ਆ। ਜੇ ਤੁਹਾਨੂੰ ਚੰਗਾ ਲੱਗਦਾ ਤਾਂ ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ।